ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਅਕਸਰ ਤੁਸੀਂ ਅਖਬਾਰਾਂ ਸੁਣੀਆਂ ਪੜ੍ਹੀਆਂ ਹੁੰਦੀਆਂ ਨੇ ਕਿ ਕਿਸੇ ਨਾ ਕਿਸੇ ਜਿਮ ਦੇ ਵਿੱਚ ਕਿਸੇ ਨੌਜਵਾਨ ਦੀ ਹਾਰਟ ਅਟੈਕ ਦੇ ਨਾਲ ਜਾਨ ਚਲੀ ਗਈ, ਐਕਸਰਸਾਈਜ਼ ਕਰਦੇ ਹੋਏ ਜਾਨ ਚਲੀ ਗਈ, ਖੇਡਦੇ ਹੋਏ ਉਹਦੀ ਜਾਨ ਚਲੀ ਗਈ ਤੇ ਬਹੁਤ ਘੱਟ ਉਮਰ ਦੇ ਵਿੱਚ ਇਹ ਮੌਤਾਂ ਹੋ ਰਹੀਆਂ ਨੇ। ਪਰ ਪੰਜਾਬ ਸਰਕਾਰ ਹੁਣ ਇਹਨਾਂ ਵੱਲ ਧਿਆਨ ਦੇਣ ਲੱਗ ਪਈ ਹੈ। ਪੰਜਾਬ ਸਰਕਾਰ ਇੱਕ ਪਾਲਿਸੀ ਬਣਾ ਰਹੀ ਹੈ ਜਿਹਦੇ ਤਹਿਤ ਜਿਮ ਵਗੈਰਾ ਨੇ ਉਹਨਾਂ ਦੇ ਵਿੱਚ ਚੈਕਿੰਗ ਕੀਤੀ ਜਾਏਗੀ, ਜਿਮ ਦਾ ਵਾਤਾਵਰਨ ਚੈੱਕ ਕੀਤਾ ਜਾਏਗਾ ਕਿ ਕੀ ਉੱਥੇ ਕਮੀਆਂ ਨੇ, ਕਿਉਂ ਅਜਿਹਾ ਵਾਪਰਦਾ ਹੈ। ਤੇ ਦੂਜਾ ਖਾਸ ਤੌਰ ਦੇ ਉੱਤੇ ਸਪਲੀਮੈਂਟ ਦੇ ਉੱਤੇ ਸਵਾਲ ਖੜੇ ਹੁੰਦੇ ਨੇ, ਜਿਹੜਾ ਪ੍ਰੋਟੀਨ ਵਗੈਰਾ ਹੋ ਗਿਆ, ਸਪਲੀਮੈਂਟ ਹੋ ਗਿਆ, ਉਹ ਵਰਤੋਂ ਦੇ ਵਿੱਚ ਲਿਆਉਂਦੇ ਨੇ, ਉਹਦੀ ਡੋਜ਼ ਦੀ ਵੀ ਜਿਹੜੀ ਉਹ ਚੈਕਿੰਗ ਹੋਵੇਗੀ, ਕੀ ਖਾ ਰਹੇ ਨੇ ਜਿਹੜੇ ਜਿਮ ਲਾਉਣ ਵਾਲੇ ਨੌਜਵਾਨ ਨੇ, ਉਹਨਾਂ ਦੇ ਉੱਤੇ ਵੀ ਹੁਣ ਜਾਂਚ ਹੋਵੇਗੀ ਤਾਂ ਜੋ ਪਤਾ ਲੱਗ ਸਕੇ ਕਿ ਹਾਰਟ ਅਟੈਕ ਕਿਉਂ ਆ ਰਹੇ ਨੇ ਛੋਟੀ ਉਮਰ ਦੇ ਵਿੱਚ, ਕਿਉਂਕਿ ਬੰਦਾ ਬਾਡੀ ਬਿਲਡਰ ਹੁੰਦਾ ਹੈ, ਚੰਗੀ ਕਸਰਤ ਕਰਦਾ ਹੈ, ਆਪਣੇ ਸਰੀਰ ਨੂੰ ਸੁਡੌਲ ਬਣਾ ਕੇ ਰੱਖਦਾ ਹੈ, ਪਰ ਹਾਰਟ ਅਟੈਕ ਦੇ ਨਾਲ ਕਈ ਵਾਰ ਜਾਨ ਚਲੀ ਜਾਂਦੀ ਹੈ। ਤੇ ਇਸ ਤੋਂ ਇਲਾਵਾ ਜਿਹੜਾ ਇੱਕ ਇਹਦੇ ਵਿੱਚ ਇਹ ਵੀ ਆ, ਕਹਿੰਦੇ ਜੀ ਵਾਤਾਵਰਨ ਕਿਹੋ ਜਿਹਾ ਹੋਣਾ ਚਾਹੀਦਾ ਜਿਮ ਦੇ ਵਿੱਚ। ਕਹਿੰਦੇ ਕਈ ਵਾਰ ਕੀ ਹੁੰਦਾ ਕਿ ਬਹੁਤ ਜ਼ਿਆਦਾ ਲੋਕ ਇੱਕੋ ਵੇਲੇ ਵਰਕਆਊਟ ਕਰਦੇ ਨੇ, ਇੱਕੋ ਵੇਲੇ ਹੀ ਇਕੱਠੇ ਹੋਏ ਹੁੰਦੇ ਨੇ, ਤਾਂ ਉਦੋਂ ਉੱਥੇ ਆਕਸੀਜਨ ਦਾ ਲੈਵਲ ਵੀ ਫਿਰ ਕਈ ਵਾਰ ਘੱਟ ਹੋ ਜਾਂਦਾ ਹੈ ਤੇ ਉੱਥੇ ਇੱਕ ਤਰ੍ਹਾਂ ਦਾ ਪੋਲਿਊਸ਼ਨ ਵੀ ਹੋ ਜਾਂਦਾ ਹੈ, ਉਹਦੇ ਨਾਲ ਵੀ ਘਬਰਾਹਟ ਵਗੈਰਾ ਹੁੰਦੀ ਹੈ ਤਾਂ ਉਹਦਾ ਅਸਰ ਸਿੱਧਾ ਜਿਹੜਾ ਹਾਰਟ ਦੇ ਉੱਤੇ ਪੈਂਦਾ ਹੈ। ਸੂਬੇ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਹੋਰਾਂ ਨੇ ਕਿਹਾ ਹੈ ਕਿ ਅਸੀਂ ਜਲਦ ਹੀ ਇਹਦੇ ਬਾਰੇ ਕੰਮ ਕਰਨਾ ਸ਼ੁਰੂ ਕਰ ਦਿਆਂਗੇ ਤੇ ਇਹਦੇ ਵਿੱਚ ਕਈ ਕਦਮ ਚੁੱਕੇ ਜਾਣਗੇ ਸਰਕਾਰ ਵੱਲੋਂ, ਖਾਸ ਕਰ ਜਿਹੜੇ ਫੂਡ ਸਪਲੀਮੈਂਟਸ ਵਗੈਰਾ ਨੇ ਉਹਨਾਂ ਦੀ ਜਾਂਚ ਕੀਤੀ ਜਾਵੇਗੀ, ਜਿਹੜੇ ਨੌਜਵਾਨ ਨੇ ਜਿੰਮ ਜਾਣ ਵਾਲੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾਏਗੀ, ਉਹਨਾਂ ਦੀ ਸਿਹਤ ਦਾ ਚੈੱਕਅਪ ਵੀ ਹੋ ਸਕਦਾ ਹੈ। ਤੇ ਇਸ ਤੋਂ ਇਲਾਵਾ ਜਿਹੜੇ ਜਿੰਮ ਨੇ ਉਹਨਾਂ ਦੇ ਵਿੱਚ ਵੀ ਜਿਹੜਾ ਪੋਲਿਊਸ਼ਨ ਵਗੈਰਾ ਦਾ, ਜਿਹਨੂੰ ਆਪਾਂ ਇੱਕ ਤਰੀਕੇ ਨਾਲ ਆਵਾਜਾਈ ਕਹਿ ਦਿੰਦੇ ਆ, ਉਹਦਾ ਵੀ ਜਿਹੜਾ ਪ੍ਰਬੰਧਨ ਕੋਈ ਨਾ ਕੋਈ ਦੇਖਿਆ ਜ਼ਰੂਰ ਜਾਏਗਾ। ਇਹਦੇ ਵਾਸਤੇ ਉਹਨਾਂ ਨੇ ਕਿਹਾ ਹੈ ਕਿ ਇਹਦਾ ਜਿਹੜਾ ਪੋਲਿਊਸ਼ਨ ਡਿਪਾਰਟਮੈਂਟ ਹੈ ਉਹਨੂੰ ਜ਼ਿੰਮੇਵਾਰੀ ਦਿੱਤੀ ਜਾਏਗੀ ਕਿ ਸਹੀ ਤਰੀਕੇ ਦੇ ਨਾਲ ਉਹ ਜਿੰਮ ਬਣਿਆ ਜਾਂ ਨਹੀਂ ਬਣਿਆ, ਉਹਦੇ ਵਿੱਚ ਵੈਂਟੀਲੇਸ਼ਨ ਵਾਸਤੇ ਕੀ ਜਿਹੜਾ ਪ੍ਰੋਸੈਸ ਕੀਤਾ ਗਿਆ ਹੈ। ਤੇ ਇਸ ਤੋਂ ਇਲਾਵਾ ਉਹਨਾਂ ਨੇ ਕਹਿ ਦਿੱਤਾ ਹੈ ਕਿ ਜਿਹੜਾ ਫੂਡ ਸਪਲੀਮੈਂਟ ਆ ਉਹਦੀ ਵੀ ਜਾਂਚ ਸਮੇਂ-ਸਮੇਂ ਤੇ ਹੁੰਦੀ ਰਹੇਗੀ ਤੇ ਹੋ ਸਕਦਾ ਹੈ ਕਿ ਜਿਹੜਾ ਫੂਡ ਸਪਲੀਮੈਂਟ ਉਹ ਖਾ ਰਹੇ ਨੇ ਵੱਖਰੀ ਗੱਲ ਆ, ਜਿਹੜਾ ਬਾਜ਼ਾਰਾਂ ਦੇ ਵਿੱਚ ਉਪਲਬਧ ਆ ਉਹਨਾਂ ਦੁਕਾਨਾਂ ਦੇ ਉੱਤੇ ਵੀ ਕੋਈ ਨਾ ਕੋਈ ਰੇਡ ਹੋਵੇ, ਉਹਨਾਂ ਦੀ ਵੀ ਜਿਹੜੀ ਕੁਆਲਿਟੀ ਆ ਚੈੱਕ ਕੀਤੀ ਜਾਵੇ ਤਾਂ ਜੋ ਨੌਜਵਾਨਾਂ ਨੂੰ ਬਚਾਇਆ ਜਾ ਸਕੇ। ਕਿਉਂਕਿ ਇੱਕ ਦੌੜ ਹੁੰਦੀ ਆ, ਇੱਕ ਲਹਿਰ ਬਣਦੀ ਹੈ ਜਦੋਂ ਹਰ ਕੋਈ ਨੌਜਵਾਨ ਕੰਮ ਸ਼ੁਰੂ ਕਰਦੇ ਨੇ, ਜੇ ਜਿਮ ਲਾਉਣਾ ਸ਼ੁਰੂ ਕਰਦੇ ਨੇ ਤਾਂ ਜਿਮ ਵੱਲ ਹੀ ਹੋ ਜਾਂਦੇ ਨੇ, ਜੇ ਖੇਡਾਂ ਵੱਲ ਤਾਂ ਖੇਡਾਂ ਵੱਲ, ਤਾਂ ਪੜ੍ਹਾਈ ਵੱਲ ਤਾਂ ਪੜ੍ਹਾਈ ਵੱਲ, ਇੱਕ ਲਹਿਰ ਜਿਹੜੀ ਚੱਲ ਜਾਂਦੀ ਹੈ। ਤਾਂ ਹੁਣ ਜਿਮ ਬਹੁਤ ਜ਼ਿਆਦਾ ਖੁੱਲ੍ਹ ਰਹੇ ਨੇ, ਜਿੰਮਾਂ ਦੇ ਵਿੱਚ ਕੰਮ ਜਿਹੜਾ ਵਰਕ ਆ ਉਹ ਬੜਾ ਜ਼ਿਆਦਾ ਹੋ ਰਿਹਾ ਹੈ। ਹੁਣ ਤਾਂ ਡੇ ਨਾਈਟ ਜਿਮ ਵੀ ਖੁੱਲ੍ਹਣੇ ਸ਼ੁਰੂ ਹੋ ਗਏ ਨੇ ਕਿ ਰਾਤ ਨੂੰ ਵੀ ਦਿਨ ਨੂੰ ਜਦੋਂ ਵੀ ਤੁਸੀਂ ਜਾਓ ਤਾਂ ਜਾ ਕੇ ਉੱਥੇ ਆਪਣਾ ਵਰਕਆਊਟ ਕਰ ਸਕਦੇ ਹੋ, ਕਸਰਤ ਕਰ ਸਕਦੇ ਹੋ। ਤੇ ਇਸੇ ਦੇ ਚੱਲਦਿਆਂ ਕੁਝ ਅੰਕੜੇ ਨੇ ਜਿਨ੍ਹਾਂ ਦੇ ਮੁਤਾਬਕ ਪੈਂਤੀ ਫੀਸਦੀ ਤੱਕ ਜਿਹੜੀਆਂ ਮੌਤਾਂ ਨੇ ਉਹ ਹਾਰਟ ਅਟੈਕ ਦੇ ਨਾਲ ਹੋਈਆਂ ਨੇ। ਇਹਦੇ ਵਿੱਚ ਪੰਜਾਬ ਨੂੰ ਵੀ ਸ਼ਾਮਲ ਕੀਤਾ ਗਿਆ। ਸਤੰਬਰ ਦੋ ਹਜ਼ਾਰ ਚੌਵੀ ਦੀ ਇੱਕ ਰਿਪੋਰਟ ਆ ਜਿਹੜੀ ਰਾਸ਼ਟਰੀ ਸਰਵੇਖਣ ਕੀਤਾ ਗਿਆ ਸੀ ਕੌਮੀ ਪੱਧਰ ਦੇ ਉੱਤੇ, ਉਹਦੇ ਮੁਤਾਬਕ ਪੰਜਾਬ ਦੇ ਵਿੱਚ ਜਿੰਨੀਆਂ ਮੌਤਾਂ ਹੁੰਦੀਆਂ ਨੇ ਕੁੱਲ, ਉਹਦੇ ਵਿੱਚੋਂ ਪੈਂਤੀ ਫੀਸਦੀ ਤੋਂ ਜਿਹੜੀਆਂ ਜ਼ਿਆਦਾ ਨੇ ਉਹ ਹਾਰਟ ਅਟੈਕ ਦੇ ਨਾਲ ਹੁੰਦੀਆਂ ਨੇ, ਜੋ ਭਾਰਤ ਦੇ ਵਿੱਚ ਸਭ ਤੋਂ ਵੱਧ ਮੰਨੀਆਂ ਗਈਆਂ ਨੇ। ਇਸ ਤੋਂ ਇਲਾਵਾ ਇਹਦੀਆਂ ਜਿਹੜੀਆਂ ਪੰਜ ਵਜ੍ਹਾ ਕਹਿ ਲਓ ਉਹ ਦੱਸੀਆਂ ਜਾਂਦੀਆਂ ਨੇ। ਇੱਕ ਤਾਂ ਇਹ ਕਹਿੰਦੇ ਜੀ ਕੰਮ ਦਾ ਪ੍ਰੈਸ਼ਰ ਜ਼ਿਆਦਾ, ਬੰਦੇ ਦੇ ਮਨ ਦੇ ਉੱਤੇ ਸਟ੍ਰੈਸ ਰਹਿਣਾ, ਮਾਨਸਿਕ ਤਣਾਅ ਦੇ ਵਿੱਚ ਰਹਿਣਾ, ਨੀਂਦ ਦੀ ਕਮੀ, ਬੈਠ ਕਰ ਜ਼ਿਆਦਾ ਸਮੇਂ ਤੱਕ ਕੰਮ ਕਰਨਾ, ਕਿਤੇ ਬੈਠੇ ਰਹਿਣਾ, ਕੰਮ ਕਰਦੇ ਰਹਿਣਾ। ਇਸ ਤੋਂ ਇਲਾਵਾ ਜਿਵੇਂ ਪੰਜਾਬ ਦੇ ਵਿੱਚ ਇੱਕ ਫਾਸਟ ਫੂਡ ਦਾ, ਜੰਕ ਫੂਡ ਦਾ ਵੀ ਕਾਫੀ ਚੱਲਣ ਚੱਲ ਰਿਹਾ ਹੈ। ਕੋਲਡ ਡਰਿੰਕ ਦੀ ਬੋਤਲ ਤੁਸੀਂ ਹਰ ਬੰਦੇ ਦੇ ਹੱਥ ਦੇ ਵਿੱਚ ਦੇਖ ਲੈਂਦੇ ਹੋ, ਜਾਂ ਫਿਰ ਕਹਿ ਲਓ ਕਿ ਸ਼ਾਮ ਵੇਲੇ ਜਿਹੜੀਆਂ ਰੌਣਕਾਂ ਨੇ ਉਹ ਦੁਕਾਨਾਂ ਦੇ, ਰੇਹੜੀਆਂ ਦੇ ਉੱਤੇ, ਫੜੀਆਂ ਦੇ ਉੱਤੇ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਨੇ, ਤਾਂ ਉਹ ਵੀ ਇੱਕ ਕਾਰਨ ਹੈ। ਜੰਕ ਫੂਡ ਹੋ ਗਿਆ। ਇਸ ਤੋਂ ਇਲਾਵਾ ਜ਼ਿਆਦਾ ਨਮਕ ਤੇ ਸ਼ੂਗਰ ਯਾਨੀ ਕਿ ਮਿੱਠੇ ਦਾ ਜ਼ਿਆਦਾ ਸੇਵਨ ਵੀ ਹਾਰਟ ਦੇ ਉੱਤੇ ਪ੍ਰਭਾਵ ਪਾਉਂਦਾ ਹੈ। ਇਹਦੇ ਨਾਲ ਜਿਹੜਾ ਕੋਲੇਸਟ੍ਰੋਲ ਹੈ ਤੇ ਜਿਹੜਾ ਤੁਹਾਡਾ ਬਲੱਡ ਪ੍ਰੈਸ਼ਰ ਆ ਉਹ ਵੱਧ ਜਾਂਦਾ ਹੈ, ਜਿਹਦੇ ਨਾਲ ਇਹ ਸਾਰਾ ਕੁਝ ਹੁੰਦਾ। ਇਸ ਤੋਂ ਇਲਾਵਾ ਸਿਗਰਟ ਨੋਸ਼ੀ ਹੋ ਗਈ ਜਾਂ ਫਿਰ ਸ਼ਰਾਬ ਦਾ ਸੇਵਨ ਹੋ ਗਿਆ, ਇਹ ਵੀ ਸਿੱਧਾ ਅਸਰ ਕਰਦਾ ਹੈ। ਇਹ ਜਿਹੜੀ ਰਿਪੋਰਟ ਹੈ ਇਹਦੇ ਵਿੱਚ ਇਹ ਸਾਰੇ ਖੁਲਾਸੇ ਹੋਏ ਨੇ ਕਿ ਕਾਰਨ ਕੀ ਹੈ। ਤੇ ਜਾਂ ਫਿਰ ਕੀ ਹੁੰਦਾ ਹੈ ਕਿ ਜਿੰਮ ਵਾਲੇ ਜਿਹੜੇ ਨੌਜਵਾਨ ਨੇ ਉਹ ਬਿਨਾਂ ਤਿਆਰੀ ਤੋਂ ਜ਼ਿਆਦਾ ਬੋਝ ਚੁੱਕਣਾ ਸ਼ੁਰੂ ਕਰ ਦਿੰਦੇ ਨੇ, ਭਾਰ ਜ਼ਿਆਦਾ ਕਰਦੇ ਨੇ, ਹੈਵੀ ਐਕਸਰਸਾਈਜ਼ ਲਾਉਂਦੇ ਨੇ ਬਿਨਾਂ ਕਿਸੇ ਤਿਆਰੀ ਤੋਂ, ਬਿਨਾਂ ਕਿਸੇ ਪ੍ਰੈਕਟਿਸ ਤੋਂ, ਤੇ ਜਾਂ ਮਿਲਾਵਟੀ ਜਿਹੜੇ ਪ੍ਰੋਟੀਨ ਨੇ, ਸਪਲੀਮੈਂਟ ਨੇ, ਉਹ ਵੀ ਕਈ ਵਾਰ ਇਹਨਾਂ ਮੌਤਾਂ ਦਾ ਕਾਰਨ ਬਣ ਜਾਂਦੇ ਨੇ। ਇਸ ਕਰਕੇ ਓਵਰਡੋਜ਼ ਵੀ ਕਈ ਵਾਰ ਹੋ ਜਾਂਦੀ ਹੈ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਸਖਤੀ ਕਰਦੀ ਹੋਈ ਨਜ਼ਰ ਆ ਰਹੀ ਹੈ। ਦੇਖਣਾ ਹੋਵੇਗਾ ਕਿ ਇਹਦੇ ਉੱਤੇ ਕੰਮ ਕਦੋਂ ਕੀਤਾ ਜਾਂਦਾ ਹੈ ਤੇ ਇਸ ਸਕੀਮ ਨੂੰ ਅਮਲੀ ਜਾਮਾ ਕਦੋਂ ਪਹਿਨਾਇਆ ਜਾਂਦਾ ਹੈ। ਤੇ ਬਹੁਤ ਘੱਟ ਉਮਰ ਦੇ ਵਿੱਚ ਇਹ ਮੌਤਾਂ ਹੋ ਰਹੀਆਂ ਨੇ, ਪਰ ਪੰਜਾਬ ਸਰਕਾਰ ਹੁਣ ਇਹਨਾਂ ਵੱਲ ਧਿਆਨ ਦੇਣ ਲੱਗ ਪਈ ਹੈ। ਪੰਜਾਬ ਸਰਕਾਰ ਇੱਕ ਪਾਲਿਸੀ ਬਣਾ ਰਹੀ ਹੈ ਜਿਹਦੇ ਤਹਿਤ ਜਿਮ ਵਗੈਰਾ ਨੇ ਉਹਨਾਂ ਦੇ ਵਿੱਚ ਚੈਕਿੰਗ ਕੀਤੀ ਜਾਏਗੀ, ਜਿਮ ਦਾ ਵਾਤਾਵਰਨ ਚੈੱਕ ਕੀਤਾ ਜਾਏਗਾ ਕਿ ਕੀ ਉੱਥੇ ਕਮੀਆਂ ਨੇ, ਕਿਉਂ ਅਜਿਹਾ ਵਾਪਰਦਾ ਹੈ। ਤੇ ਦੂਜਾ ਖਾਸ ਤੌਰ ਦੇ ਉੱਤੇ ਸਪਲੀਮੈਂਟ ਦੇ ਉੱਤੇ ਸਵਾਲ ਖੜੇ ਹੁੰਦੇ ਨੇ, ਜਿਹੜਾ ਪ੍ਰੋਟੀਨ ਵਗੈਰਾ ਹੋ ਗਿਆ, ਸਪਲੀਮੈਂਟ ਹੋ ਗਿਆ, ਉਹ ਵਰਤੋਂ ਦੇ ਵਿੱਚ ਲਿਆਉਂਦੇ ਨੇ, ਉਹਦੀ ਡੋਜ਼ ਦੀ ਵੀ ਜਿਹੜੀ ਉਹ ਚੈਕਿੰਗ ਹੋਵੇਗੀ, ਕੀ ਖਾ ਰਹੇ ਨੇ ਜਿਹੜੇ ਜਿਮ ਲਾਉਣ ਵਾਲੇ ਨੌਜਵਾਨ ਨੇ, ਉਹਨਾਂ ਦੇ ਉੱਤੇ ਵੀ ਹੁਣ ਜਾਂਚ ਹੋਵੇਗੀ ਤਾਂ ਜੋ ਪਤਾ ਲੱਗ ਸਕੇ ਕਿ ਹਾਰਟ ਅਟੈਕ ਕਿਉਂ ਆ ਰਹੇ ਨੇ ਛੋਟੀ ਉਮਰ ਦੇ ਵਿੱਚ, ਕਿਉਂਕਿ ਬੰਦਾ ਬਾਡੀ ਬਿਲਡਰ ਹੁੰਦਾ ਹੈ, ਚੰਗੀ ਕਸਰਤ ਕਰਦਾ ਹੈ, ਆਪਣੇ ਸਰੀਰ ਨੂੰ ਸੁਡੌਲ ਬਣਾ ਕੇ ਰੱਖਦਾ, ਪਰ ਹਾਰਟ ਅਟੈਕ ਦੇ ਨਾਲ ਕਈ ਵਾਰ ਜਾਨ ਚਲੀ ਜਾਂਦੀ ਹੈ। ਤੇ ਇਸ ਤੋਂ ਇਲਾਵਾ ਜਿਹੜਾ ਇੱਕ ਇਹਦੇ ਵਿੱਚ ਇਹ ਵੀ ਆ, ਕਹਿੰਦੇ ਜੀ ਵਾਤਾਵਰਨ ਕਿਹੋ ਜਿਹਾ ਹੋਣਾ ਚਾਹੀਦਾ ਜਿਮ ਦੇ ਵਿੱਚ। ਕਹਿੰਦੇ ਕਈ ਵਾਰ ਕੀ ਹੁੰਦਾ ਕਿ ਬਹੁਤ ਜ਼ਿਆਦਾ ਲੋਕ ਇੱਕੋ ਵੇਲੇ ਵਰਕਆਊਟ ਕਰਦੇ ਨੇ, ਇੱਕੋ ਵੇਲੇ ਹੀ ਇਕੱਠੇ ਹੋਏ ਹੁੰਦੇ ਨੇ, ਤਾਂ ਉਦੋਂ ਉੱਥੇ ਆਕਸੀਜਨ ਦਾ ਲੈਵਲ ਵੀ ਫਿਰ ਕਈ ਵਾਰ ਘੱਟ ਹੋ ਜਾਂਦਾ ਹੈ ਤੇ ਉੱਥੇ ਇੱਕ ਤਰ੍ਹਾਂ ਦਾ ਪੋਲਿਊਸ਼ਨ ਵੀ ਹੋ ਜਾਂਦਾ ਹੈ, ਉਹਦੇ ਨਾਲ ਵੀ ਘਬਰਾਹਟ ਵਗੈਰਾ ਹੁੰਦੀ ਹੈ, ਤਾਂ ਉਹਦਾ ਅਸਰ ਸਿੱਧਾ ਜਿਹੜਾ ਹਾਰਟ ਦੇ ਉੱਤੇ ਪੈਂਦਾ ਹੈ। ਸੂਬੇ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਹੋਰਾਂ ਨੇ ਕਿਹਾ ਹੈ ਕਿ ਅਸੀਂ ਜਲਦ ਹੀ ਇਹਦੇ ਬਾਰੇ ਕੰਮ ਕਰਨਾ ਸ਼ੁਰੂ ਕਰ ਦਿਆਂਗੇ ਤੇ ਇਹਦੇ ਵਿੱਚ ਕਈ ਕਦਮ ਚੁੱਕੇ ਜਾਣਗੇ ਸਰਕਾਰ ਵੱਲੋਂ। ਖਾਸ ਕਰ ਜਿਹੜੇ ਫੂਡ ਸਪਲੀਮੈਂਟਸ ਵਗੈਰਾ ਨੇ ਉਹਨਾਂ ਦੀ ਜਾਂਚ ਕੀਤੀ ਜਾਵੇਗੀ, ਜਿਹੜੇ ਨੌਜਵਾਨ ਨੇ ਜਿੰਮ ਜਾਣ ਵਾਲੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾਏਗੀ, ਉਹਨਾਂ ਦੀ ਸਿਹਤ ਦਾ ਚੈੱਕਅਪ ਵੀ ਹੋ ਸਕਦਾ ਹੈ। ਤੇ ਇਸ ਤੋਂ ਇਲਾਵਾ ਜਿਹੜੇ ਜਿੰਮ ਨੇ ਉਹਨਾਂ ਦੇ ਵਿੱਚ ਵੀ ਜਿਹੜਾ ਪੋਲਿਊਸ਼ਨ ਵਗੈਰਾ ਦਾ, ਜਿਹਨੂੰ ਆਪਾਂ ਇੱਕ ਤਰੀਕੇ ਨਾਲ ਆਵਾਜਾਈ ਕਹਿ ਦਿੰਦੇ ਆ, ਉਹਦਾ ਵੀ ਜਿਹੜਾ ਪ੍ਰਬੰਧਨ ਕੋਈ ਨਾ ਕੋਈ ਦੇਖਿਆ ਜ਼ਰੂਰ ਜਾਏਗਾ। ਇਹਦੇ ਵਾਸਤੇ ਉਹਨਾਂ ਨੇ ਕਿਹਾ ਹੈ ਕਿ ਇਹਦਾ ਜਿਹੜਾ ਪੋਲਿਊਸ਼ਨ ਡਿਪਾਰਟਮੈਂਟ ਹੈ ਉਹਨੂੰ ਜ਼ਿੰਮੇਵਾਰੀ ਦਿੱਤੀ ਜਾਏਗੀ ਕਿ ਸਹੀ ਤਰੀਕੇ ਦੇ ਨਾਲ ਉਹ ਜਿਮ ਬਣਿਆ ਜਾਂ ਨਹੀਂ ਬਣਿਆ, ਉਹਦੇ ਵਿੱਚ ਵੈਂਟੀਲੇਸ਼ਨ ਵਾਸਤੇ ਕੀ ਜਿਹੜਾ ਪ੍ਰੋਸੈਸ ਕੀਤਾ ਗਿਆ। ਤੇ ਇਸ ਤੋਂ ਇਲਾਵਾ ਉਹਨਾਂ ਨੇ ਕਹਿ ਦਿੱਤਾ ਹੈ ਕਿ ਜਿਹੜਾ ਫੂਡ ਸਪਲੀਮੈਂਟ ਆ ਉਹਦੀ ਵੀ ਜਾਂਚ ਸਮੇਂ-ਸਮੇਂ ਤੇ ਹੁੰਦੀ ਰਹੇਗੀ ਤੇ ਹੋ ਸਕਦਾ ਹੈ ਕਿ ਜਿਹੜਾ ਫੂਡ ਸਪਲੀਮੈਂਟ ਉਹ ਖਾ ਰਹੇ ਨੇ ਵੱਖਰੀ ਗੱਲ ਆ, ਜਿਹੜਾ ਬਾਜ਼ਾਰਾਂ ਦੇ ਵਿੱਚ ਉਪਲਬਧ ਆ ਉਹਨਾਂ ਦੁਕਾਨਾਂ ਦੇ ਉੱਤੇ ਵੀ ਕੋਈ ਨਾ ਕੋਈ ਰੇਡ ਹੋਵੇ, ਉਹਨਾਂ ਦੀ ਵੀ ਜਿਹੜੀ ਕੁਆਲਿਟੀ ਆ ਚੈੱਕ ਕੀਤੀ ਜਾਵੇ ਤਾਂ ਜੋ ਨੌਜਵਾਨਾਂ ਨੂੰ ਬਚਾਇਆ ਜਾ ਸਕੇ। ਕਿਉਂਕਿ ਇੱਕ ਦੌੜ ਹੁੰਦੀ ਆ, ਇੱਕ ਲਹਿਰ ਬਣਦੀ ਆ ਜਦੋਂ ਹਰ ਕੋਈ ਨੌਜਵਾਨ ਕੰਮ ਸ਼ੁਰੂ ਕਰਦੇ ਨੇ। ਜੇ ਜਿਮ ਲਾਉਣਾ ਸ਼ੁਰੂ ਕਰਦੇ ਨੇ ਤਾਂ ਜਿਮ ਵੱਲ ਹੀ ਹੋ ਜਾਂਦੇ ਨੇ, ਜੇ ਖੇਡਾਂ ਵੱਲ ਤਾਂ ਖੇਡਾਂ ਵੱਲ, ਤਾਂ ਪੜ੍ਹਾਈ ਵੱਲ ਤਾਂ ਪੜ੍ਹਾਈ ਵੱਲ, ਇੱਕ ਲਹਿਰ ਜਿਹੜੀ ਚੱਲ ਜਾਂਦੀ ਹੈ। ਤਾਂ ਹੁਣ ਜਿਮ ਬਹੁਤ ਜ਼ਿਆਦਾ ਖੁੱਲ੍ਹ ਰਹੇ ਨੇ, ਜਿੰਮਾਂ ਦੇ ਵਿੱਚ ਕੰਮ ਜਿਹੜਾ ਵਰਕ ਆ ਉਹ ਬੜਾ ਜ਼ਿਆਦਾ ਹੋ ਰਿਹਾ ਹੈ। ਹੁਣ ਤਾਂ ਡੇ ਨਾਈਟ ਜਿਮ ਵੀ ਖੁੱਲ੍ਹਣੇ ਸ਼ੁਰੂ ਹੋ ਗਏ ਨੇ ਕਿ ਰਾਤ ਨੂੰ ਵੀ ਦਿਨ ਨੂੰ ਜਦੋਂ ਵੀ ਤੁਸੀਂ ਜਾਓ ਤਾਂ ਜਾ ਕੇ ਉੱਥੇ ਆਪਣਾ ਵਰਕਆਊਟ ਕਰ ਸਕਦੇ ਹੋ, ਕਸਰਤ ਕਰ ਸਕਦੇ ਹੋ। ਤੇ ਇਸੇ ਦੇ ਚੱਲਦਿਆਂ ਕੁਝ ਅੰਕੜੇ ਨੇ ਜਿਨ੍ਹਾਂ ਦੇ ਮੁਤਾਬਕ ਪੈਂਤੀ ਫੀਸਦੀ ਤੱਕ ਜਿਹੜੀਆਂ ਮੌਤਾਂ ਨੇ ਉਹ ਹਾਰਟ ਅਟੈਕ ਦੇ ਨਾਲ ਹੋਈਆਂ ਨੇ। ਇਹਦੇ ਵਿੱਚ ਪੰਜਾਬ ਨੂੰ ਵੀ ਸ਼ਾਮਲ ਕੀਤਾ ਗਿਆ। ਸਤੰਬਰ ਦੋ ਹਜ਼ਾਰ ਚੌਵੀ ਦੀ ਇੱਕ ਰਿਪੋਰਟ ਆ ਜਿਹੜੀ ਰਾਸ਼ਟਰੀ ਸਰਵੇਖਣ ਕੀਤਾ ਗਿਆ ਸੀ ਕੌਮੀ ਪੱਧਰ ਦੇ ਉੱਤੇ, ਉਹਦੇ ਮੁਤਾਬਕ ਪੰਜਾਬ ਦੇ ਵਿੱਚ ਜਿੰਨੀਆਂ ਮੌਤਾਂ ਹੁੰਦੀਆਂ ਨੇ ਕੁੱਲ ਉਹਦੇ ਵਿੱਚੋਂ ਪੈਂਤੀ ਫੀਸਦੀ ਤੋਂ ਜਿਹੜੀਆਂ ਜ਼ਿਆਦਾ ਨੇ ਉਹ ਹਾਰਟ ਅਟੈਕ ਦੇ ਨਾਲ ਹੁੰਦੀਆਂ ਨੇ, ਜੋ ਭਾਰਤ ਦੇ ਵਿੱਚ ਸਭ ਤੋਂ ਵੱਧ ਮੰਨੀਆਂ ਗਈਆਂ ਨੇ। ਇਸ ਤੋਂ ਇਲਾਵਾ ਇਹਦੀਆਂ ਜਿਹੜੀਆਂ ਪੰਜ ਵਜ੍ਹਾ ਕਹਿ ਲਓ ਉਹ ਦੱਸੀਆਂ ਜਾਂਦੀਆਂ ਨੇ। ਇੱਕ ਤਾਂ ਇਹ ਕਹਿੰਦੇ ਜੀ ਕੰਮ ਦਾ ਪ੍ਰੈਸ਼ਰ ਜ਼ਿਆਦਾ, ਬੰਦੇ ਦੇ ਮਨ ਦੇ ਉੱਤੇ ਸਟ੍ਰੈਸ ਰਹਿਣਾ, ਮਾਨਸਿਕ ਤਣਾਅ ਦੇ ਵਿੱਚ ਰਹਿਣਾ, ਨੀਂਦ ਦੀ ਕਮੀ, ਬੈਠ ਕਰ ਜ਼ਿਆਦਾ ਸਮੇਂ ਤੱਕ ਕੰਮ ਕਰਨਾ, ਕਿਤੇ ਬੈਠੇ ਰਹਿਣਾ, ਕੰਮ ਕਰਦੇ ਰਹਿਣਾ। ਇਸ ਤੋਂ ਇਲਾਵਾ ਜਿਵੇਂ ਪੰਜਾਬ ਦੇ ਵਿੱਚ ਇੱਕ ਫਾਸਟ ਫੂਡ ਦਾ, ਜੰਕ ਫੂਡ ਦਾ ਵੀ ਕਾਫੀ ਚੱਲਣ ਚੱਲ ਰਿਹਾ ਹੈ। ਕੋਲਡ ਡਰਿੰਕ ਦੀ ਬੋਤਲ ਤੁਸੀਂ ਹਰ ਬੰਦੇ ਦੇ ਹੱਥ ਦੇ ਵਿੱਚ ਦੇਖ ਲੈਂਦੇ ਹੋ, ਜਾਂ ਫਿਰ ਕਹਿ ਲਓ ਕਿ ਸ਼ਾਮ ਵੇਲੇ ਜਿਹੜੀਆਂ ਰੌਣਕਾਂ ਨੇ ਉਹ ਦੁਕਾਨਾਂ ਦੇ, ਰੇਹੜੀਆਂ ਦੇ ਉੱਤੇ, ਫੜੀਆਂ ਦੇ ਉੱਤੇ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਨੇ, ਤਾਂ ਉਹ ਵੀ ਇੱਕ ਕਾਰਨ ਹੈ। ਜੰਕ ਫੂਡ ਹੋ ਗਿਆ। ਇਸ ਤੋਂ ਇਲਾਵਾ ਜ਼ਿਆਦਾ ਨਮਕ ਤੇ ਸ਼ੂਗਰ ਯਾਨੀ ਕਿ ਮਿੱਠੇ ਦਾ ਜ਼ਿਆਦਾ ਸੇਵਨ ਵੀ ਹਾਰਟ ਦੇ ਉੱਤੇ ਪ੍ਰਭਾਵ ਪਾਉਂਦਾ ਹੈ। ਇਹਦੇ ਨਾਲ ਜਿਹੜਾ ਕੋਲੇਸਟ੍ਰੋਲ ਹੈ ਤੇ ਜਿਹੜਾ ਤੁਹਾਡਾ ਬਲੱਡ ਪ੍ਰੈਸ਼ਰ ਆ ਉਹ ਵੱਧ ਜਾਂਦਾ ਹੈ, ਜਿਹਦੇ ਨਾਲ ਇਹ ਸਾਰਾ ਕੁਝ ਹੁੰਦਾ। ਇਸ ਤੋਂ ਇਲਾਵਾ ਸਿਗਰਟ ਨੋਸ਼ੀ ਹੋ ਗਈ ਜਾਂ ਫਿਰ ਸ਼ਰਾਬ ਦਾ ਸੇਵਨ ਹੋ ਗਿਆ, ਇਹ ਵੀ ਸਿੱਧਾ ਅਸਰ ਕਰਦਾ ਹੈ। ਇਹ ਜਿਹੜੀ ਰਿਪੋਰਟ ਹੈ ਇਹਦੇ ਵਿੱਚ ਇਹ ਸਾਰੇ ਖੁਲਾਸੇ ਹੋਏ ਨੇ ਕਿ ਕਾਰਨ ਕੀ ਹੈ। ਤੇ ਜਾਂ ਫਿਰ ਕੀ ਹੁੰਦਾ ਹੈ ਕਿ ਜਿੰਮ ਵਾਲੇ ਜਿਹੜੇ ਨੌਜਵਾਨ ਨੇ ਉਹ ਬਿਨਾਂ ਤਿਆਰੀ ਤੋਂ ਜ਼ਿਆਦਾ ਬੋਝ ਚੁੱਕਣਾ ਸ਼ੁਰੂ ਕਰ ਦਿੰਦੇ ਨੇ, ਭਾਰ ਜ਼ਿਆਦਾ ਕਰਦੇ ਨੇ, ਹੈਵੀ ਐਕਸਰਸਾਈਜ਼ ਲਾਉਂਦੇ ਨੇ ਬਿਨਾਂ ਕਿਸੇ ਤਿਆਰੀ ਤੋਂ, ਬਿਨਾਂ ਕਿਸੇ ਪ੍ਰੈਕਟਿਸ ਤੋਂ, ਤੇ ਜਾਂ ਮਿਲਾਵਟੀ ਜਿਹੜੇ ਪ੍ਰੋਟੀਨ ਨੇ, ਸਪਲੀਮੈਂਟ ਨੇ, ਉਹ ਵੀ ਕਈ ਵਾਰ ਇਹਨਾਂ ਮੌਤਾਂ ਦਾ ਕਾਰਨ ਬਣ ਜਾਂਦੇ ਨੇ। ਇਸ ਕਰਕੇ ਓਵਰਡੋਜ਼ ਵੀ ਕਈ ਵਾਰ ਹੋ ਜਾਂਦੀ ਹੈ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਸਖਤੀ ਕਰਦੀ ਹੋਈ ਨਜ਼ਰ ਆ ਰਹੀ ਹੈ। ਦੇਖਣਾ ਹੋਵੇਗਾ ਕਿ ਇਹਦੇ ਉੱਤੇ ਕੰਮ ਕਦੋਂ ਕੀਤਾ ਜਾਂਦਾ ਹੈ ਤੇ ਇਸ ਸਕੀਮ ਨੂੰ ਅਮਲੀ ਜਾਮਾ ਕਦੋਂ ਪਹਿਨਾਇਆ ਜਾਂਦਾ ਹੈ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।